ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਸਭ ਵਧੀਆ ਵੀਰ ਜੀ, ਵਧੀਆ ਜੀ।
ਚਲੋ, ਕਿਵੇਂ ਚੱਲ ਰਿਹਾ ਕੰਮ ਜੀ ਬਾਈ?
ਵਧੀਆ ਚੱਲੀ ਜਾਂਦਾ ਭਾਜੀ।
ਤੁਹਾਡਾ ਪਹਿਲੇ ਬਹੁਤ ਬਹੁਤ ਸਵਾਗਤ ਤੁਹਾਡਾ।
ਤੁਹਾਡਾ ਵੀ ਵੀਰ ਜੀ।
ਚਲੋ।
ਘਰ ਆਇਆਂ ਦਾ ਜੀ।
ਤੇ ਦੋ ਹੀ ਗਾਵਾਂ ਸੇਲ?
ਹਾਂਜੀ ਵੀਰ ਜੀ, ਦੋ ਹੀ ਹੈ ਜੀ ਆਪਣੇ।
ਠੀਕ ਆ, ਕਰੀਏ ਸ਼ੁਰੂ ਫਿਰ?
ਕਰੋ।
ਇੱਕ ਐਡਰੈਸ ਦੱਸ ਦਿਓ ਤੁਸੀਂ ਪਹਿਲਾਂ।
ਐਡਰੈਸ ਵੀਰ ਜੀ, ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਪਿੰਡ ਆਪਣਾ ਗਰਵਾਲੀ ਪੈਂਦਾ ਵੀਰ ਜੀ।
ਠੀਕ ਆ।
ਹਾਂਜੀ।
ਨਾਮ ਤੁਹਾਡਾ?
ਨਾਮ ਵੀਰ ਜੀ ਮੇਰਾ ਜਿੰਦਾ ਜੀ।
ਹਾਂਜੀ।
ਫੋਨ ਨੰਬਰ ਹੈਗਾ 99144 60394।
991
99144 60394।
ਆ ਜਾਓ ਫਿਰ।
ਹਾਂਜੀ।
ਬਾਈ ਜੀ, ਪਹਿਲਾ ਸੂਆ ਜੀ ਇਹ?
ਇਹ ਪਹਿਲਾ ਸੂਆ ਸੂਈ ਜੇ।
ਅੱਛਾ।
ਇਹ ਸੰਦੀਪ ਜੀ ਦੋ ਦੰਦ ਵੱਛੀ ਜੇ।
ਅੱਛਾ, ਦੋ ਦੰਦ ਹਾਂਜੀ, ਹਾਂਜੀ।
ਸੂਆ ਜੇ। ਦੁੱਧ ਲਾ ਲਓ, ਬੌਲਾ ਲਾ ਲਓ, 23 ਕਿਲੋ ਹੋ ਜੇ, 22 ਕਿਲੋ ਹੋ ਜੇ।
ਅੱਛਾ, ਇੰਨਾ ਇਸ ਟਾਈਮ ਹੈਗਾ?
ਹਾਂਜੀ, ਹਫ਼ਤੇ ਦੀ ਸੂਈ ਜੇ।
ਆਹ ਵੱਛੀ ਆ ਗਈ ਮਗਰ।
ਹਾਂਜੀ।
ਤੇ ਖੋਲੋ ਜੀ ਫਿਰ। ਤੇ ਫਾਰਮ ਤੋਂ ਕੱਢ ਕੇ ਲੈ ਕੇ ਆਂਦੀ ਲੈ, ਹਨਾ ਜੀ? ਹੈ ਬਾਈ ਜੀ?
ਹਾਂਜੀ।
ਫਾਰਮ ਤੋਂ ਲੈ ਕੇ ਆਂਦੀ ਆ?
ਫਾਰਮ ਦੀ ਵੱਛੀ ਆ।
ਲਓ ਜੀ, ਕਰੋ ਚੈੱਕ, ਦੋ ਦੰਦ ਵੈੜ ਆ, ਬਹੁਤ ਸੋਹਣੀ ਆ। ਬਰੀਡ ਚੈੱਕ ਕਰੋ ਮਾੜਾ ਜਿਹਾ। ਇਹਦੇ ਲੰਮੀ ਤੋਰੋ। ਬਾਈ ਜੀ, ਕਿੰਨਾ ਕਰੂਗੀ ਫਿਰ ਇਹ ਦੁੱਧ?
ਇਹ ਸੰਦੀਪ ਜੀ ਜਿਹੜਾ ਹਾਜ਼ਰ ਆ ਹੁਣ 22-23 ਕਿਲੋ, ਹੁਣ ਅਗਲੇ ਦੀ ਸੇਵਾ ਤੇ ਆ।
ਆਈਡੀਆ ਲੈ ਰੱਖੀ ਆ ਨਾ।
ਆਈਡੀਆ, ਹਾਂਜੀ, ਹਾਂਜੀ। ਕੋਈ 25-26 ਕਿਲੋ ਤੇ ਪਾਊਗੀ।
ਮਾੜਾ ਮੂੰਹ
ਜੇ ਅੱਗੇ ਚੰਗੀ ਖੁੱਲ੍ਹੀ, ਉੱਥੇ ਖੁੱਲ੍ਹੀਆਂ ਰਹਿਣ ਨਾ।
ਆ ਫਿਰ ਤਾਂ ਹੀ ਟੱਪਦੀ ਆ ਜੀ ਫਿਰ।
ਲੈ ਪੁੱਤ।
ਬਿਲਕੁਲ ਜੀ, ਬਿਲਕੁਲ। ਚੁਆਈ ਜੋ ਹੈ ਬਿਲਕੁਲ ਵਧੀਆ।
ਮਾਣਾ ਇੱਕ ਨੰਬਰ ਹੈ ਵੀਰ ਜੀ।
ਬਸ ਠੀਕ ਆ। ਹਾਂਜੀ ਫਿਰ ਜਿੰਦਾ ਜੀ।
ਡੇਢ ਦੀ ਦੇ ਦਈਏ ਵੀਰ?
ਹੈਂ?
ਡੇਢ ਦੀ ਦੇ ਦਈਏ?
ਕਰ ਦਿਓ ਜਿੰਨਾ ਮਾਣ ਤਾਣ ਹੁੰਦਾ। ਬਸ ਜਾਇਜ਼ ਹੀ ਕੰਮ।
ਯੈਸ ਨੋ ਵਾਲਾ ਕਰ।
ਯੈਸ ਨੋ ਵਾਲਾ ਬਸ।
1.15 ਦੀ।
1.15 ਹੀ ਕਰ ਦਿਓ, ਛੋੜ ਮੌਕੇ ਹੋਰ।
1.10 ਦੀ।
ਚਲੋ, 1,10,000 ਦੇ ਦੇ, ਚਲੋ।
ਵੱਛੀ ਦੋ ਦੰਦ ਆ, ਭਾਵੇਂ ਕੋਈ ਮੂੰਹ ਫੜ ਕੇ ਵੇਖ ਲੈ।
ਬਸ ਠੀਕ ਆ, ਬਸ ਠੀਕ, ਚੱਲ ਜਾਣ, ਠੀਕ ਆ, ਚਲੋ। ਬਸ ਆ ਗਈ। ਜਰਸੀ ਗੱਭਣ ਆ?
ਉਹ ਗੱਭਣ ਆ ਗਈ ਜੀ ਵੀਰ ਜੀ।
ਕਿੰਨੇ ਟਾਈਮ ਲੈਂਦੀ ਹੈ ਜੀ ਇਹ?
ਇਹ ਕੋਈ ਲੈ ਜੂਗੀ ਹਫ਼ਤਾ ਖੰਡ।
ਅੱਛਾ, ਇੱਕ ਹਫ਼ਤਾ ਲੈ ਜੂਗੀ। ਇਹ ਦੁੱਧ ਫਿਰ ਬਾਈ ਜੀ ਕਿੰਨਾ ਕਰੂਗੀ ਇਹ?
ਇਹ ਤੇ ਸੰਦੀਪ ਜੀ ਹੁਣ ਘਰ ਵਾਲਿਆਂ ਦੇ ਕਹਿਣ ਤੇ ਵੀ 15 ਕਿਲੋ ਦੁੱਧ ਭਰਦੀ ਹੈ।
ਹਾਂ, ਬਾਕੀ ਚਲੋ ਗਾਂ ਵਾਲੀ।
ਹਾਂਜੀ, ਗਾੜੀ ਵਾਲੇ ਦੀ ਸੇਵਾ।
ਲਓ ਜੀ, ਜਰਸੀ ਦੂਜਾ ਸੂਆ ਵੈੜ ਤੇ ਇਹ ਵੀ ਕਰੋ ਚੈੱਕ। ਭਾਅ ਭੂ ਵੇਖੋ ਵੀਰ ਦੇ, ਬਿਲਕੁਲ ਬਸ ਸੋਹਣੇ ਭਾਅ ਆ ਨਾ। ਹਾਂ, ਇਹਦੇ ਵਿੱਚੋਂ ਆਪ ਪਸਮਾ ਵਧੀਆ ਨਿਕਲੂਗਾ ਜੀ।
ਮਾਣਾ ਹੈ ਵਧੀਆ ਜੀ, ਤਿੱਪਣ ਤੁੱਪਣ ਤਾਂ ਬਹੁਤ ਚੰਗੀ ਆ ਜੀ।
ਆ ਜਾਓ, ਆ ਜਾਓ ਜਿੰਦਾ ਜੀ, ਆ ਜਾਓ। ਆ ਜਾਓ, ਆ ਜਾਓ। ਇਹਦਾ ਫਿਰ ਮੁੱਲ ਕੀ ਹੈ ਜੀ?
ਇਹ 55 ਦੀ ਦੇ ਦਈਏ।
ਹੋਰ ਜਾਣ ਦਿਓ ਯਾਰ।
ਤਿੰਨ ਹੀ ਛੱਡ ਦਈਏ।
50 ਦੀ ਜਾਣ ਦਿਓ।
ਹਜ਼ਾਰ ਹੀ ਛੱਡਦਾ।
ਚਲੋ, 49,000 ਦੀ।
49,000 ਦੀ।
ਲਓ ਜੀ, 49,000 ਦੇ ਦੇਣਗੇ।
ਹਾਂ, ਬਹੁਤ ਵਿਰਲ ਵੁਰਲ ਬੜੀ ਸੰਦੀਪ ਜੀ।
ਹਾਂ।
ਬਣੂ ਚੰਗੀ।
ਨਹੀਂ, ਠੀਕ ਆ।
ਹਾਂ, ਬਣੂ ਬਣੂ ਚੰਗੀ।
ਆ ਇੱਕ ਵਾਰੀ ਵੈੜ, ਇਹਨੇ ਮੇਰੇ ਦੰਦ ਚੈੱਕ ਕਰਾਈਏ।
ਕਰਾ ਦੇਣੇ।
ਹਾਂਜੀ, ਹਾਂ। ਨਸਲ ਆ ਪੂਰੀ ਪਲੀ ਪਲਾਈ ਹੈ ਨਾਲੇ, ਹਨਾ ਵੈੜ ਜੀ? ਹਾਂ, ਠੀਕ ਆ।
ਦੋ ਹੀ
ਦੋ, ਦੋ ਹੀ ਆ, ਦੋ ਹੀ ਆ, ਦੋ ਹੀ ਆ, ਵੇਖ ਲੈ। ਚਲੋ, ਬਾਕੀ ਮੇਰਾ ਵੀਰ ਇੱਥੇ ਆ ਗਿਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ ਤੇ ਪਾਸ ਕਰੋ, ਸਹੀ ਹੈ ਨਾ ਜੀ?
ਹਾਂਜੀ, ਹਾਂਜੀ।
ਹਾਂਜੀ, ਹਾਂ। ਤੇ ਬਾਈ ਜੀ, ਫਿਰ ਨੰਬਰ ਫਿਰ ਬੋਲ ਦਿਓ ਆਪਣਾ ਇੱਕ ਵਾਰੀ।
ਨੰਬਰ ਹੈ 99144 60394।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।